ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇੱਕ ਹੋਰ ਮਹੱਤਵਪੂਰਨ ਨੋਟੀਫਿਕੇਸ਼ਨ ਆਇਆ ਹੈ। ਇਹ ਨੋਟੀਫਿਕੇਸ਼ਨ ਇਸ਼ਤਿਹਾਰ ਨੰਬਰ 10 ਆਫ 2024 ਹੈ। ਇਸ ਨੋਟੀਫਿਕੇਸ਼ਨ ਅਨੁਸਾਰ ਜੋ ਅਸਾਮੀਆਂ ਕੱਢੀਆਂ ਗਈਆਂ ਹਨ, ਉਹਨਾਂ ਨੂੰ ਅਪਲਾਈ ਕਰਨ ਦੀ ਮਿਤੀ 26/8/2024 ਤੋਂ 24/9/2024 ਸ਼ਾਮ 5 ਵਜੇ ਤੱਕ ਦੀ ਹੈ। ਫੀਸ ਭਰਨ ਦੀ ਆਖਰੀ ਮਿਤੀ 27/9/2024 ਰੱਖੀ ਗਈ ਹੈ। ਤੁਸੀਂ ਇਹਨਾਂ ਪੋਸਟਾਂ ਨੂੰ sssb.punjab.gov.in ਉੱਤੇ ਜਾ ਕੇ ਆਨਲਾਈਨ ਮੋਡ ਰਾਹੀਂ ਅਪਲਾਈ ਕਰ ਸਕਦੇ ਹੋ। ਅਸਾਮੀ ਦਾ ਨਾਂ ਸੇਵਾਦਾਰ। ਇਹਨਾਂ ਦੀ ਗਿਣਤੀ ਜਨਰਲ ਕੈਟਾਗਰੀ ਵਿੱਚ 53, ਜਿਸ ਵਿੱਚੋਂ 15 ਅਸਾਮੀਆਂ ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਇਸੇ ਤਰ੍ਹਾਂ ਐਸਸੀ ਐਮ ਐਂਡ ਬੀ ਦੀਆਂ 13 ਅਸਾਮੀਆਂ ਤੇ 5 ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਇਹ ਡਿਟੇਲ ਨੋਟੀਫਿਕੇਸ਼ਨ ਤੁਸੀਂ SSSB ਦੀ ਸਾਈਟ ਤੇ ਜਾ ਕੇ ਦੇਖ ਸਕਦੇ ਹੋ। ਇਹ ਅਸਾਮੀਆਂ ਕੁੱਲ ਗਿਣਤੀ ਵਿੱਚ 150 ਹਨ, ਜਿਸ ਵਿੱਚੋਂ 42 ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਅਸਾਮੀ ਦਾ ਨਾਂ ਚੌਕੀਦਾਰ। ਇਹਨਾਂ ਅਸਾਮੀਆਂ ਵਿੱਚ ਜਨਰਲ ਦੀਆਂ 6 ਅਤੇ 6 ਵਿੱਚੋਂ ਇੱਕ ਇਸਤਰੀ ਲਈ ਰਾਖਵੀਂ ਰੱਖੀ ਗਈ ਹੈ। ਇਹਨਾਂ ਅਸਾਮੀਆਂ ਦੀ ਕੁੱਲ ਗਿਣਤੀ 22 ਹੈ, ਜਿਸ ਵਿੱਚੋਂ 4 ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਇਹਨਾਂ ਅਸਾਮੀਆਂ ਲਈ ਵਿੱਦਿਅਕ ਯੋਗਤਾ: ਉਮੀਦਵਾਰ ਨੇ 8ਵੀਂ ਸ਼੍ਰੇਣੀ ਵਿੱਚ ਪੰਜਾਬੀ ਭਾਸ਼ਾ ਦਾ ਪੇਪਰ ਪਾਸ ਕੀਤਾ ਹੋਣਾ ਚਾਹੀਦਾ ਹੈ। ਅੱਗੇ ਤੁਸੀਂ ਜਿਹੜੀ ਜਿਹੜੀ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਉਸਦੇ ਸਰਟੀਫਿਕੇਟ ਤੁਸੀਂ ਨਾਲ ਲਗਾ ਦੇਣੇ ਹਨ। ਇੱਥੇ ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈ ਕਿ ਉਮੀਦਵਾਰ ਜਿਹੜਾ ਵੀ ਇਸ ਫਾਰਮ ਨੂੰ ਅਪਲਾਈ ਕਰੇਗਾ, ਆਪਣੀ ਕੈਟਾਗਰੀ ਨੂੰ ਧਿਆਨ ਵਿੱਚ ਰੱਖ ਕੇ ਅਪਲਾਈ ਕਰੇਗਾ। ਉਸੇ ਕੈਟਾਗਰੀ ਅਨੁਸਾਰ ਉਸ ਨੂੰ ਪੋਸਟ ਵਿੱਚ ਐਲੀਜੀਬਲ ਮੰਨਿਆ ਜਾਵੇਗਾ। ਐਸਸੀ, ਐਸਟੀ, ਓਬੀਸੀ ਤੇ ਈਡਬਲਯੂਐਸ ਦਾ ਰਾਖਵਾਂਕਰਨ ਸਿਰਫ ਪੰਜਾਬ ਦੇ ਵਸਨੀਕਾਂ ਨੂੰ ਹੀ ਮਿਲਣਯੋਗ ਹੋਵੇਗਾ। ਤੁਹਾਡੇ ਕੋਲੇ ਪੰਜਾਬ ਦਾ ਵਸਨੀਕ ਹੋਣ ਦਾ ਰੀਸੈਂਟ ਡੋਮਿਸਾਈਲ ਸਰਟੀਫਿਕੇਟ ਬਣਿਆ ਹੋਣਾ ਚਾਹੀਦਾ ਹੈ। ਸੇਵਾਦਾਰ ਅਤੇ ਚੌਕੀਦਾਰ ਨੂੰ ਮਿਨੀਮਮ ਪੇ 18,000 ਰੁਪਏ ਦਿੱਤੀ ਜਾਵੇਗੀ ਅਤੇ ਹੋਰ ਭੱਤੇ ਸਰਕਾਰੀ ਕਰਮਚਾਰੀਆਂ ਨੂੰ ਮਿਲ ਰਹੇ ਭੱਤਿਆਂ ਅਨੁਸਾਰ ਹੀ ਮਿਲਣਗੇ। ਜਿਹੜੇ ਉਮੀਦਵਾਰ ਇਸ ਅਸਾਮੀ ਨੂੰ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਦੀ ਉਮਰ 16 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਨੂੰ ਉੱਪਰਲੀ ਉਮਰ ਸੀਮਾ ਵਿੱਚ ਛੋਟ ਦਿੰਦੇ ਹੋਏ ਵੱਧ ਤੋਂ ਵੱਧ ਉਮਰ 45 ਸਾਲ ਰੱਖੀ ਗਈ ਹੈ। ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਵਸਨੀਕਾਂ ਲਈ ਵੱਧ ਤੋਂ ਵੱਧ ਉਮਰ 40 ਸਾਲ ਦੀ ਰੱਖੀ ਗਈ ਹੈ। ਜਨਰਲ ਕੈਟਾਗਰੀ ਨੂੰ ਫੀਸ 1000 ਰੁਪਏ, ਐਸਸੀ, ਬੀਸੀ ਅਤੇ ਈਡਬਲਯੂਐਸ ਨੂੰ 250 ਰੁਪਏ, ਸਾਬਕਾ ਫੌਜੀ ਅਤੇ ਆਸ਼ਰਿਤ ਨੂੰ 200 ਰੁਪਏ ਅਤੇ ਦਿਵਿਆਂਗ, ਫਿਜ਼ੀਕਲ ਹੈਂਡੀਕੈਪਡ ਨੂੰ 500 ਰੁਪਏ ਆਨਲਾਈਨ ਫੀਸ ਭਰਨੀ ਹੋਵੇਗੀ।
ਇਹਨਾਂ ਅਸਾਮੀਆਂ ਲਈ ਚੋਣ ਪ੍ਰਕਿਰਿਆ ਇਸ ਤਰ੍ਹਾਂ ਹੈ ਕਿ ਉਮੀਦਵਾਰ ਦਾ ਪੇਪਰ ਏ ਤੇ ਪੇਪਰ ਬੀ ਲਿਆ ਜਾਵੇਗਾ। ਪੇਪਰ ਏ ਵਿੱਚ 8ਵੀਂ ਪੱਧਰ ਤੇ ਪੰਜਾਬੀ ਭਾਸ਼ਾ ਦਾ ਪੇਪਰ ਹੋਵੇਗਾ, ਜੋ ਸਿਰਫ ਕੁਆਲੀਫਾਈ ਨੇਚਰ ਦਾ ਹੋਵੇਗਾ ਅਤੇ ਇਸ ਵਿੱਚੋਂ ਤੁਸੀਂ ਘੱਟੋ ਘੱਟ 50% ਅੰਕ ਪ੍ਰਾਪਤ ਕਰਨੇ ਹਨ ਅਤੇ ਪਾਰਟ ਬੀ ਪੇਪਰ ਦੇ ਵਿੱਚ ਅਸਾਮੀ ਨਾਲ ਲੋੜੀਂਦੀ ਵਿੱਦਿਅਕ ਯੋਗਤਾ ਦੇ ਆਧਾਰ ਤੇ ਤੁਹਾਡਾ ਪੇਪਰ ਲਿਆ ਜਾਵੇਗਾ ਅਤੇ ਪਾਰਟ ਬੀ ਦੇ ਵਿੱਚੋਂ ਪ੍ਰਾਪਤ ਅੰਕਾਂ ਦੇ ਆਧਾਰ ਤੇ ਤੁਹਾਡੀ ਮੈਰਿਟ ਲਿਸਟ ਤਿਆਰ ਕੀਤੀ ਜਾਵੇਗੀ। ਅਸਾਮੀਆਂ ਨਾਲ ਸੰਬੰਧਿਤ ਹੋਰ ਜਾਣਕਾਰੀ ਸਮੇਂ-ਸਮੇਂ ਸਿਰ ਬੋਰਡ ਦੀ ਵੈੱਬਸਾਈਟ ਉੱਤੇ ਅਪਲੋਡ ਕੀਤੀ ਜਾਵੇਗੀ। ਤੁਸੀਂ ਇਹ ਵੈੱਬਸਾਈਟ ਨੂੰ ਹਮੇਸ਼ਾ ਚੈੱਕ ਕਰਦੇ ਰਹਿਣਾ ਹੈ। ਜੇਕਰ ਕੋਈ ਉਮੀਦਵਾਰ ਦੋ ਅਸਾਮੀਆਂ ਨੂੰ ਭਰਨਾ ਚਾਹੁੰਦਾ ਹੈ, ਤਾਂ ਉਸ ਨੂੰ ਵੱਖਰਾ ਆਨਲਾਈਨ ਫਾਰਮ ਅਤੇ ਵੱਖਰੀ ਫੀਸ ਭਰਨੀ ਹੋਵੇਗੀ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਰਿਹਾ ਹਾਂ ਕਿ ਇੱਕ ਉਮੀਦਵਾਰ ਦੋ ਅਸਾਮੀਆਂ ਨੂੰ ਅਪਲਾਈ ਕਰ ਸਕਦਾ ਹੈ। ਉਸ ਨੂੰ ਦੋ ਅਸਾਮੀਆਂ ਨੂੰ ਅਪਲਾਈ ਕਰਨ ਲਈ ਦੋ ਵੱਖਰੇ ਆਨਲਾਈਨ ਫਾਰਮ ਭਰਨੇ ਪੈਣਗੇ ਅਤੇ ਵੱਖਰੀ ਫੀਸ ਭਰਨੀ ਹੋਵੇਗੀ। ਤੁਸੀਂ fees net banking, credit card, debit card ਜਾਂ UPI apps ਰਾਹੀਂ ਫਿਲ ਕਰ ਸਕਦੇ ਹੋ। ਜਦੋਂ ਤੁਹਾਡਾ ਆਨਲਾਈਨ ਫਾਰਮ ਅਪਲੋਡ ਹੋ ਜਾਵੇਗਾ, ਤਾਂ ਤੁਸੀਂ ਉਸ ਤੋਂ 3 ਦਿਨਾਂ ਬਾਅਦ ਆਪਣੀ ਫੀਸ ਜਮ੍ਹਾਂ ਕਰਾਉਣੀ ਹੈ। ਜਿਹੜੇ ਉਮੀਦਵਾਰ ਇਸ ਅਸਾਮੀ ਲਈ ਆਨਲਾਈਨ ਫਾਰਮ ਭਰਨਾ ਸਿੱਖਣਾ ਚਾਹੁੰਦੇ ਹਨ, ਤਾਂ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣ, ਤਾਂ ਅਸੀਂ ਤੁਹਾਡੇ ਲਈ ਆਨਲਾਈਨ ਫਾਰਮ ਭਰਨ ਦੀ ਸਹੀ ਵੀਡੀਓ ਬਣਾ ਕੇ ਦੇਵਾਂਗੇ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।